ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਲੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਅੰਮ੍ਰਿਤਪਾਲ ਦੇ ਘਰੋਂ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਪੂਰੀ ਤਾਜ਼ੀ ਸੂਈ ਮੱਝ ਹੈ, ਇੱਕ ਮਿੱਤਰੋ ਤੋਕੜ ਗੱਭਣ ਜਰਸੀ ਛੋਟੇ ਕੱਦ ਵਾਲੀ ਹਿਮਾਚਲ ਵਾਲੀ ਤੋਕੜ ਗੱਭਣ ਹੈ, ਇੱਕ ਮਿੱਤਰੋ ਦੂਜੇ ਸੂਏ ਸੂਣ ਵਾਲੀ ਬੈੜ ਆ, ਕਾਫੀ ਦਿਨਾਂ ਦੀ ਕੱਚੀ ਹੈ। ਪੂਰੀ ਜਾਣਕਾਰੀ ਤਾਂ ਬਾਈ ਤੋਂ ਹੀ ਲਵਾਂਗੇ। ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਨਗ ਮਿੱਤਰੋ ਤਿੰਨੇ ਹੀ ਸੋਹਣੇ ਆ, ਜਿਹੜੇ ਭਰਾ ਨੂੰ ਪਸੰਦ ਆਉਂਦੇ ਨੇ ਤਸੱਲੀ ਆਪਣੀ ਆਪ ਖੁਦ ਕਰਨੀ ਹੈ। ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਫੇਰ ਕਹਿਣਾ ਵੀ ਵੀਡੀਓ ਬਣਾਉਣੇ ਆ, ਚੰਗੇ ਤੋਂ ਚੰਗਾ ਪਸ਼ੂ ਹਰ ਭਰਾ ਨੂੰ ਦਵਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਹਾਂ। ਤੇ ਜੇ ਆਪਾਂ ਗੱਲ ਕਰੀਏ ਬੂਰੀ ਦੀ, ਕਿਹੜਾ ਸੂਆ ਮਿੱਤਰੋ ਇਹ ਸੂਈ ਹੈ, ਕਦੋਂ ਕੁ ਸੂਈ ਹੈ, ਇਹਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਪਹਿਲਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦਈਏ, ਸੋਹਣੀ ਹੈ, ਹਵਾਨਾ ਮਿੱਤਰੋ ਬਹੁਤ ਸੋਹਣਾ। ਤੇ ਕਦੋਂ ਕੁ ਦੀ ਸੂਈ ਆ, ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਅੰਮ੍ਰਿਤਪਾਲ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ, ਠੀਕ ਠਾਕ ਹੈ ਜੀ, ਵਧੀਆ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ? ਜੇ ਆਪਾਂ ਬੂਰੀ ਮੱਝ ਦੀ ਗੱਲ ਕਰੀਏ, ਸੂਆ ਕਿਹੜਾ ਹੈ?
ਸੂਆ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਸੂਈ ਆ।
ਹਾਂ, ਸੂਈ ਨੂੰ ਦੋ ਘੰਟੇ ਹੋਏ ਜੀ।
ਕਦੋਂ ਕੁ ਸੂਈ ਆ ਇਹ? ਦੋ ਘੰਟੇ।
ਹਾਂਜੀ।
ਤੀਜੇ ਸੂਏ ਮਿੱਤਰੋ ਸੂਈ ਆ, ਦੋ ਘੰਟੇ ਹੋ ਗਏ ਸੂਈ ਨੂੰ। ਦੁੱਧ ਪਿਛਲੇ ਸੂਏ ਦਾ ਕਿੰਨਾ ਕੁ ਸੀ ਸਹੀ?
ਦੁੱਧ ਚੌਦਾਂ ਲੀਟਰ ਜੀ ਸਹੀ।
ਓਕੇ।
ਹਾਂਜੀ, ਘੱਟ ਆ ਜੀ।
ਬੱਚਾ ਮਗਰ? ਮਗਰ ਕੱਟਾ। ਤੇ ਆਪਾਂ ਐ ਨਹੀਂ ਕਹਿ ਸਕਦੇ ਬੂਰਾ ਤਾਂ ਹੈ ਨਹੀਂ, ਥੋੜਾ ਜਿਹਾ ਵਿੱਚ ਕਾਲੇ ਦੀ ਭਮਕ ਮਾਰਦੀ ਹੈ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੀਜੇ ਸੂਏ ਮਿੱਤਰੋ ਸੂਈ ਆ ਤੇ ਦੋ ਘੰਟਿਆਂ ਦੀ ਸੂਈ ਆ। ਤੋਰੋ ਜੀ ਇੱਕ ਵਾਰੀ। ਸੋ ਤਿੰਨੇ ਨਗ ਫੇਰ ਆਪਾਂ ਕਹਿੰਦੇ ਵੀ ਮਿੱਤਰੋ ਚੰਗੇ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੁਸੀਂ ਤਸੱਲੀ ਖੁਦ ਕਰਨੀ ਹੈ ਤੇ ਆਪਦਾ ਰੇਟ ਦੇ ਹਿਸਾਬ ਨਾਲ ਜੱਜਮੈਂਟ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਤੀਜਾ ਸੂਆ, ਮਗਰ ਕੱਟਾ ਹਨਾ?
ਹਾਂਜੀ ਹਾਂਜੀ।
ਮਗਰ ਕੱਟਾ। ਕੱਦ ਕਾਠ ਸੋਹਣਾ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਕੁਛ ਸੂਈ ਕਰਕੇ ਥੋੜਾ ਜਿਹਾ ਲਿੱਸਾਪਣ ਦਿਖਾਉਂਦੀ ਆ, ਕਿਉਂਕਿ ਪਹਿਲਾਂ ਪੂਰੀ ਮਿੱਤਰੋ ਚੰਗੀ ਸਮੀ ਵੀ ਸੀ, ਨਿੱਗਰ ਸੀ, ਪਰ ਜਦੋਂ ਪਸ਼ੂ ਮਿੱਤਰੋ ਸੂ ਪੈਂਦਾ ਉਦੋਂ ਥੋੜਾ ਜਿਹਾ ਕੋਈ ਕੋਈ ਪਸ਼ੂ ਲਿੱਸਾ ਦਿਸਣ ਲੱਗ ਜਾਂਦਾ। ਬੇਲ ਵੀ ਚੰਗੀ ਹੈ, ਕੱਦ ਕਾਠ ਵੀ ਸੋਹਣਾ, ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸੋਹਣੀ ਹੈ, ਸਾਫ਼ ਹੈ। ਤੇ ਕੀ ਇਹਨਾਂ ਦਾ ਮੁੱਲ ਹੈ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਰੇਟ ਫਿਰ ਕੀ ਕਰਤਾ ਜੀ ਰੇਟ ਆਪਾਂ?
ਰੇਟ ਇੱਕ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਪਚਵੰਜਾ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੀ।
ਤੇ ਦੂਜੇ ਨੰਬਰ ਤੇ ਛੋਟੇ ਕੱਦ ਵਾਲੀ ਹਨਾ ਜਰਸੀ, ਸੂਆ ਕਿਹੜਾ ਹੈ?
ਸੂਆ ਦੂਜਾ ਜੀ।
ਦੂਜਾ। ਥਣ ਲੇਵੇ ਦੀ ਸਾਫ਼ ਆ, ਕੋਈ ਫੋੜ ਹੋ ਤਾਂ ਨਹੀਂ, ਕੋਈ ਕਮੀ ਤਾਂ ਨਹੀਂ ਥਣਾਂ ਦੇ ਵਿੱਚ?
ਹਾਂਜੀ। ਨਹੀਂ ਨਹੀਂ ਨਹੀਂ।
ਓਕੇ। ਕੱਦ ਮਿੱਤਰੋ ਛੋਟਾ, ਜਰਸੀ ਵਹਿੜ ਹੈ। ਤੇ ਕਿੰਨਾ ਕੁ ਮੁੱਲ ਹੈ ਇਹਦਾ?
ਮੁੱਲ ਇਹਦਾ ਜੀ ਤੀਹ ਹਜ਼ਾਰ।
ਤੀਹ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਦੁੱਧ ਕਿੰਨਾ ਤੇ ਕਿੰਨੇ ਮਹੀਨੇ ਦੇ ਗੱਭਣ ਹੈ?
ਸਾਢੇ ਤਿੰਨ ਮਹੀਨੇ ਗੱਭਣ ਹੈ ਜੀ ਤੇ ਸੱਤ ਲੀਟਰ ਦੁੱਧ ਹੈ ਜੀ।
ਹਾਂਜੀ। ਬੱਚਾ ਹੈ?
ਨਹੀਂ, ਬੱਚਾ ਹੈ ਨਹੀਂ।
ਬਿਨਾਂ ਬੱਚੇ ਤੋਂ ਹੈ ਜੀ।
ਹਾਂਜੀ।
ਤੇ ਸੱਤ ਲੀਟਰ ਦੁੱਧ ਆ, ਤੀਜੇ ਸੂਏ ਆ, ਸੂਆ ਤੀਜਾ ਹਨਾ, ਤੇ ਤੀਜੇ ਸੂਗੇ ਤੇ ਸਾਢੇ ਤਿੰਨ ਮਹੀਨੇ ਦੇ ਗੱਭਣ, ਰੇਟ ਤੀਹ ਹਜ਼ਾਰ।
ਸੀਲ ਸੂਲ ਬਹੁਤ ਹੈ ਜੀ। ਹਾਂਜੀ ਹਾਂਜੀ, ਤੀਜੇ ਸੂਗੀ ਜੀ। ਹਾਂਜੀ ਹਾਂਜੀ। ਰੇਟ ਤੀਹ।
ਓਕੇ। ਚੌਥੇ ਤੀਜੇ ਨੰਬਰ ਤੇ ਮਿੱਤਰੋ ਵਹਿੜ ਆ, ਦੂਜੇ ਸੂਏ ਸੂਣ ਵਾਲੀ, ਕੱਚੀ ਆ, ਕਿੰਨੇ ਕੁ ਦਿਨਾਂ ਦੀ?
ਇਹ ਦਸ ਬਾਰਾਂ ਦਿਨਾਂ ਦੀ ਕੱਚੀ ਹੈ।
ਦਸ ਬਾਰਾਂ। ਚਲੋ ਇਹਨੂੰ ਵੀ ਤੋਰੋ ਜੀ ਮਾੜਾ ਜਿਹਾ। ਕੱਦ ਕਾਠ ਮਿੱਤਰੋ ਸੋਹਣਾ, ਬੇਲ ਚੰਗੀ ਹੈ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਪਾਣਾ, ਦਸ ਦਿਨਾਂ ਦੀ ਕੱਚੀ ਹੈ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ ਤੇ ਥਣ ਮਿੱਤਰੋ ਚੰਗਾ ਲੱਗਾ। ਤਿਲਕਣਾ ਥੋੜ੍ਹੀ ਜਿਹੀ ਹੌਲੀ ਹੌਲੀ ਤੋਰ ਕੇ ਦਿਖਾਵਾਂਗੇ ਕਿਉਂਕਿ ਮੀਂਹ ਕਾਫੀ ਪੈ ਚੁੱਕਿਆ। ਇੱਕ ਤੁਹਾਡੇ ਨਾਲ ਥੋੜ੍ਹੀ ਗੱਲ ਆਪਾਂ ਸਾਂਝੀ ਕਰਨੀ ਹੈ, ਵੈਸੇ ਵੀਡੀਓ ਵੀ ਆ ਰਹੀ ਹੈ। ਆਪਣਾ ਨਾ ਜਿਹੜਾ YouTube channel ਆ ਉਹ ਬਣਾਉਣੇ ਆਪਾਂ ਪੰਜਾਬੀ 'ਚ ਆ ਤੇ ਮਿੱਤਰੋ ਅੰਗਰੇਜ਼ੀ ਦੇ ਵਿੱਚੋਂ ਚੱਲਦੀਆਂ ਕਾਫੀ ਭਰਾਵਾਂ ਕੋਲੇ ਵੀਡੀਓ, ਉਸ ਵਿਸ਼ੇ 'ਤੇ ਆਪਾਂ ਗੱਲ ਕਰਦੇ ਹਾਂ। ਅਤੇ ਤੁਸੀਂ ਕੀ ਕਰਨਾ, ਜਦੋਂ ਆਪਾਂ ਵੀਡੀਓ ਮਿੱਤਰੋ ਸਟਾਰਟ ਹੁੰਦੀ ਹੈ, ਉਹ ਸਾਈਡ 'ਤੇ ਇੱਕ ਸੈਟਿੰਗ ਵਾਲੀ ਆਪਸ਼ਨ ਆਉਂਦੀ ਹੈ ਵੀਡੀਓ ਚੱਲ ਕੇ, ਜਾਂ ਤਿੰਨ ਬਿੰਦੂਆਂ ਵਾਲੀ ਆਪਸ਼ਨ ਆਉਂਦੀ ਹੈ, ਉਹਨੂੰ ਤੁਸੀਂ ਓਕੇ ਕਰਨਾ। ਉਹਦੇ 'ਚ ਤੀਜਾ ਚੌਥਾ ਤੀਜੇ ਚੌਥੇ ਫੰਕਸ਼ਨ 'ਤੇ ਜਾਣਾ, ਜਿਹਦੇ ਵਿੱਚ ਲਿਖਿਆ ਵਾ ਵੀਡੀਓ ਨੂੰ ਆਵਾਜ਼ ਨੂੰ ਚੇਂਜ ਕਰਨਾ। ਉਸ ਤੋਂ ਅੰਗਰੇਜ਼ੀ ਅਤੇ ਪੰਜਾਬੀ ਆ, ਤੁਸੀਂ ਉਹਨੂੰ ਪੰਜਾਬੀ ਦੇ ਵਿੱਚ ਕਰਕੇ ਤੁਸੀਂ ਭਾਸ਼ਾ ਉਹਦੀ ਬਦਲ ਸਕਦੇ ਹੋ। ਵੈਸੇ ਆਪਾਂ ਇਹ ਤੋਂ ਬਾਅਦ ਵਾਲੀ ਵੀਡੀਓ ਉਸ ਵਿਸ਼ੇ 'ਤੇ ਬਣਾ ਰਹੇ ਹਾਂ। ਕਈ ਭਰਾਵਾਂ ਨੂੰ ਨਹੀਂ ਪਤਾ ਹੋਣਾ, ਕਾਫੀ ਦਿਨਾਂ ਦੀਆਂ ਆਪਾਂ ਵੀਡੀਓ ਨਹੀਂ ਪਾਈਆਂ ਸੀ ਕਿਉਂਕਿ ਅੰਗਰੇਜ਼ੀ ਦੇ ਵਿੱਚ ਚੱਲਣ ਕਰਕੇ ਕੁਛ ਸਮਝ ਨਹੀਂ ਲੱਗਦੀ ਸੀ, ਕਿਉਂਕਿ ਆਪਾਂ ਤਾਂ ਆਪਦੇ ਕੋਲੋਂ ਬਦਲ ਲੈਂਦੇ ਸੀ ਪਰ ਦੂਜੇ ਭਰਾਵਾਂ ਕੋਲ ਅੰਗਰੇਜ਼ੀ ਦੇ ਵਿੱਚ ਚੱਲਦਾ ਸੀ। ਜੇਕਰ ਹੁਣ ਆਪ ਕਿਸੇ ਵੀ ਭਰਾ ਕੋਲੇ ਕਿਸੇ ਵੀ ਚੈਨਲ 'ਤੇ ਜੇ ਵੀਡੀਓ ਆਉਂਦੀ ਹੈ, ਉਹ ਉਸ ਤਰ੍ਹਾਂ ਤੁਸੀਂ ਬਦਲ ਸਕਦੇ ਹੋ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਵੀਡੀਓ ਔਨ ਕਰਾਂਗੇ, ਸਾਈਡ 'ਤੇ ਮਿੱਤਰੋ ਸੈਟਿੰਗ ਵਾਲੀ ਆਪਸ਼ਨ ਆਉਂਦੀ ਆ ਗੋਲ ਜੀ, ਜਾਂ ਤਿੰਨ ਬਿੰਦੂ ਵਾਲੀ ਆਪਸ਼ਨ ਆਉਂਦੀ ਆ, ਉਹਨੂੰ ਤੁਸੀਂ ਟੱਚ ਕਰੋਗੇ, ਗਾਹਾਂ ਤਿੰਨ ਚਾਰ ਆਪਸ਼ਨ ਆਉਣਗੀਆਂ। ਉਹ 'ਚੋਂ ਇੱਕ ਆਪਸ਼ਨ ਵਿੱਚ ਹੋਊਗੀ ਭਾਸ਼ਾ ਚੇਂਜ ਕਰਨ ਵਾਲੀ, ਉਹਨੂੰ ਤੁਸੀਂ ਕਲਿੱਕ ਕਰੋਗੇ ਪੰਜਾਬੀ 'ਤੇ ਤੁਸੀਂ ਕਰ ਲਓਗੇ, ਤੁਹਾਡੇ ਪੰਜਾਬੀ ਮਿੱਤਰੋ ਵੀਡੀਓ ਚੱਲ ਪੈਣੀ ਹੈ। ਅਤੇ ਤਾਂ ਕਰਕੇ ਆਪਾਂ ਤੁਹਾਨੂੰ ਜਿਹੜੇ ਭਰਾ ਆਪਣੇ YouTube channel Mehraj Dairy Farm ਦੇ ਨਾਲ ਜੁੜੇ ਹੋਏ ਨੇ, ਉਹਨਾਂ ਭਰਾਵਾਂ ਨੂੰ ਜ਼ਰੂਰ ਦੱਸ ਦਿਓ, ਜਾਂ ਹੋਰ ਵੀ ਕਿਸੇ ਚੈਨਲ ਦੀ ਵੀਡੀਓ ਚੱਲਦੀ ਹੈ ਤਾਂ ਉਸ ਤਰ੍ਹਾਂ ਤੁਸੀਂ ਮਿੱਤਰੋ ਭਾਸ਼ਾ ਨੂੰ ਚੇਂਜ ਕਰ ਸਕਦੇ ਹੋ। ਅਤੇ ਰੇਟ ਆਪਾਂ ਫਿਰ ਕੀ ਕਰਤਾ ਜੀ?
ਰੇਟ ਇਹਦਾ ਦੇਣ ਲੈਣ ਪੰਜਾਹ ਹਜ਼ਾਰ ਹੈ ਜੀ।
ਦੇਣ ਲੈਣ ਪੰਜਾਹ ਹਜ਼ਾਰ।
ਹਾਂਜੀ।
ਅਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਉਨਾਹਠ ਉਣਹੱਤਰ ਇੱਕ ਸੌ ਸੰਤਾਲੀ, ਉਣਹੱਤਰ ਇੱਕ ਸੌ ਸੰਤਾਲੀ।
ਨੜਿਨਵੇਂ ਇੱਕ ਉਨਾਹਠ ਉਣਹੱਤਰ ਇੱਕ ਸੰਤਾਲੀ। ਪਿੰਡ ਹੈਗਾ ਬੁਰਜ ਡੱਲਾ, ਤਹਿਸੀਲ ਨਥਾਣਾ ਹੈ ਨਾ।
ਬੁਰਜ ਡੱਲਾ ਜੀ, ਤਹਿਸੀਲ ਨਥਾਣਾ ਜੀ,
ਨਥਾਣੇ ਤੋਂ ਕਿੰਨਾ ਕੁ ਹੋਏ?
ਪੰਜ ਛੇ ਕਿਲੋਮੀਟਰ।
ਓਕੇ, ਨਥਾਣੇ ਤੋਂ ਪੰਜ ਛੇ ਕਿਲੋਮੀਟਰ ਹੈ, ਮਹਿਰਾਜ ਤੋਂ ਛੇ ਸੱਤ ਕਿਲੋਮੀਟਰ ਹੈ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।